ਇਹ ਆਹ ਕਾਰਡ ਸਿੱਟ ਕੇ ਗਿਆ ਹੈ ਕੋਈ।
ਕਾਹਦਾ ਹੈ?
ਇਹ ਜਿਹੜੇ ਕਰਦੇ ਨੀ ਹੁੰਦੇ, ਕਹਿੰਦੇ ਆ ਕਿ ਬੱਸ 'ਚ ਆ ਦੇ, ਤੁਸੀਂ ਵਿਦੇਸ਼ ਯਾਤਰਾ ਕਦੋਂ ਕਰੋਗੇ, ਤੇ ਯਾਨੀ ਕਿ ਜੇ ਤੁਸੀਂ ਕਿਸੇ ਨੂੰ ਪਿਆਰ ਕਰਦੇ ਹੋ ਤੇ ਉਹਨੂੰ ਵੱਸ 'ਚ ਕਰੋ ਆਖੇ ਕਹਿੰਦੇ। ਕਹਿਣਾ ਕਾਰਡ ਸਾਡੇ ਘਰੇ ਕਿੱਦਾਂ ਆ ਗਿਆ?
ਜੋਸ਼ੀ ਆ ਕੋਈ।
ਹਾਂ ਹਾਂ। ਇਹਨਾਂ ਨੂੰ ਪੁੱਛਦੇ ਆ ਮੈਂ ਕਿਹਾ। ਹੈਲੋ।
ਹਾਂ ਜੀ।
ਇਹ ਜੀ ਆਪਣੇ ਮੀਆਂ ਸੁਲੇਮਾਨ ਜੀ ਬੋਲਦੇ ਜੀ?
ਹਾਂ ਜੀ।
ਤੇ ਇੱਥੇ ਤੁਹਾਡਾ ਨੰਬਰ ਲਿਆ ਸੀ, ਕਾਰਡ ਮਿਲਿਆ ਸੀਗਾ।
ਅੱਛਾ ਜੀ, ਕਿੱਥੋਂ ਬੋਲ ਰਹੇ ਹੋ?
ਅਸੀਂ ਬੋਲਦੇ ਤੇ ਆਪਣੇ ਇੱਧਰ ਸ਼ਾਮ 84 ਏਰੀਆ।
ਅੱਛਾ, ਬੋਲੋ।
ਤੇ ਉਹ ਮੈਂ ਪੁੱਛਣਾ ਸੀ ਆਪਣੇ ਵਿਦੇਸ਼ ਦੇ ਯਾਤਰਾ ਬਾਰੇ ਤੇ ਨਾਲੇ ਆਪਣੇ ਰਿਲੇਸ਼ਨਸ਼ਿਪ ਬਾਰੇ ਜਿੱਦਾਂ।
क्या प्रॉब्लम है, डिटेल में बताओ।
ਡਿਟੇਲ ਵਿੱਚ ਜਿੱਦਾਂ ਮੈਂ ਹੁਣ ਬਣਾਉਣਾ ਹੈ ਆਪਣੇ ingland ਦਾ, ਤੇ ਉਹ ਪਤਾ ਕਰਨਾ ਸੀ ਕਿ ਵੀਜ਼ਾ ਲੱਗ ਜੂਗਾ।
ਅੱਛਾ।
ਤੇ ਕੁੜੀ ਹੈਗੀ ingland ਦੇ ਵਿੱਚ।
ਹਾਂ।
ਤੇ ਵਿਆਹ ਹੋ ਜੂਗਾ ਮੇਰਾ, ਯਾਨੀ ਕਿ ਉਹ ਚੀਜ਼ ਦਾ ਕਰਨਾ ਸੀਗਾ। ਤੇ ਨਾਲੇ ਉਹ ਥੋੜਾ ਜਿਹਾ ਨਾ ਬੱਸ 'ਚ ਕਰਨਾ ਉਹਨੂੰ, ਬੱਸ 'ਚ ਮਤਲਬ ਯਾਨੀ ਕਿ।
ਉਹਦਾ ਫੋਟੋ, ਨਾਮ ਪਤਾ, ਆਪਣਾ ਫੋਟੋ, ਨਾਮ ਪਤਾ ਭੇਜ ਦਿਓ, ਕਰ ਦਾਂਗੇ।
ਪਤਾ ਨਹੀਂ।
ਉਹ ਵਿਆਹ ਬਾਰੇ।
ਅੱਛਾ, ਕੁੜੀ ਦੀ ਫੋਟੋ ਭੇਜਾਂ ਤੇ ਆਪਣਾ?
ਫੋਟੋ, ਹਾਂ, ਤੇ ਦੋਨੋਂ ਦਾ ਨਾਮ ਪਤਾ।
ਤੇ ਹੋ ਜੂਗਾ ਇਹ?
ਹਾਂ, ਬਿਲਕੁਲ ਕਰਾਂਗੇ।
ਤੇ ਕੀ ਸੇਵਾ ਇਹ?
ਇਹਦਾ।
ਹਾਂਜੀ। ਹੈਲੋ।
ਕੁੜੀ ਕਿੱਥੇ ਹੈ?
ਕੁੜੀ UK ਆ ਜੀ।
ਹਾਂ, ਤਾਂ ਫਿਰ ਇਹ ਲੱਗ ਜਾਣਾ ਤੁਹਾਡਾ 8-9 ਹਜ਼ਾਰ।
8-9 ਹਜ਼ਾਰ। ਤੇ ਜਿੱਦਾਂ ਹੁਣ ਮੈਨੂੰ ਬਲੌਕ ਕੀਤਾ ਹੈ ਉਹਨੇ, ਯਾਨੀ ਕਿ ਪਹਿਲਾਂ ਬੜੀ ਵਾਰੀ।
ਕਰ ਦੇਗੀ।
ਹਾਂਜੀ।
ਅਨਬਲੌਕ ਕਰਾ ਦੂੰਗਾ, ਉਹ ਮੇਰਾ ਕੰਮ ਹੈ।
ਅੱਛਾ, ਅਨਬਲੌਕ ਕਰਾ ਦੂੰਗੇ, ਯਾਨੀ ਵਿਆਹ ਤੱਕ ਪਹੁੰਚਾ ਦੂੰਗੇ ਹਨਾ ਤੁਸੀਂ ਜੇ ਜਿੱਦਾਂ।
ਹਾਂਜੀ, ਹਾਂਜੀ, ਹਾਂ।
ਓਕੇ। ਪਹਿਲਾਂ ਤਾਂ ਯਾਨੀ ਕਿ ਵਧੀਆ ਪਿਆਰ ਕਰਦੀ ਸੀਗੀ, ਆ ਹੁਣ ਹੀ ਯਾਨੀ ਕਿ ਮਹੀਨਾ ਕੁ ਹੀ ਹੋਇਆ ਆ, ਯਾਨੀ ਕਿ ਪਖੰਡ ਜਿਹਾ ਲੱਗ ਪਈ ਕਰਨ।
ਡਿਟੇਲ ਭੇਜੋ ਜਿਹੜੀ ਮੈਂ ਮੰਗੀ ਹੈ, ਤੇ ਪੈਸੇ ਭੇਜੋ, ਮੈਂ ਕਰ ਦਿੰਦਾ।
ਚਲੋ, ਮੈਂ ਤੁਹਾਨੂੰ ਡਿਟੇਲ ਭੇਜ ਕੇ ਕਰਦਾ, ਠੀਕ ਹੈ ਜੀ?
ਠੀਕ ਹੈ।
ਓਕੇ। ਨਹੀਂ, ਡਿਟੇਲ ਮੈਂ ਭੇਜਦਾ, ਕਿਸੇ ਦੀ ਫੋਟੋ ਭੇਜ ਕੇ ਫਿਰ ਮੈਂ। ਹੈਲੋ। ਹਾਂਜੀ। ਉਹ ਬਿਜ਼ੀ ਆ। ਬਾਂਕੇ ਆ, ਤੇਰਾ ਫੋਨ ਆਇਆ, ਮਾੜਾ ਗੱਲ ਕਰੀਂ। ਹੈਲੋ, ਉਹ ਕਹਿੰਦਾ ਕੱਟ ਦਿਓ ਫੋਨ। ਹੈਲੋ, ਉਹ ਕਹਿੰਦਾ ਕੱਟ ਦਿਓ ਫੋਨ।
ਮੇਰਾ ਦੱਸ ਦਿਓ ਨਾ ਕਿਹਦਾ ਫੋਨ ਆ, ਆਪੇ ਸੁਣੂਗਾ।
ਹਾਂਜੀ ਭਾਜੀ। ਹਾਂਜੀ, ਹਾਂਜੀ।
2 ਮਿੰਟ ਚ ਆ ਗਿਆ, 2 ਮਿੰਟ ਚ ਆ ਗਿਆ।
<laughs> 2 ਮਿੰਟ ਜਾ ਬਾਬਾ ਕਰ ਗਈ, ਕਹਿੰਦਾ ਮੈਨੂੰ ਫੋਟੋ ਭੇਜੋ ਉਹਦੀ। ਆ WhatsApp ਤੇ ਇੱਧਰ ਲਿਖ, ਸੁਲੇਮਾਨ ਲਿਖ।
WhatsApp ਨਹੀਂ ਚੱਲਦਾ ਤੇ।
ਹੈਂ?
WhatsApp ਹੀ ਨਹੀਂ ਚੱਲਦਾ।
ਚੱਲ ਮੈਂ ਇਦਾਂ ਕਰਦਾ, ਫੋਟੋ ਮੈਂ ਆਪਣੇ ਮੋਬਾਈਲ ਤੇ ਭੇਜ ਦਿੰਦਾ। ਚੱਲ ਠੀਕ, ਬੋਲੋ। ਫੋਟੋ ਭੇਜਤੀ ਹੈ ਬਾਬੇ। ਹਾਂਜੀ ਭਾਜੀ, ਭੇਜਤੀ ਫੋਟੋ ਜੀ।
ਅੱਛਾ, ਮੈਂ ਦੇਖਦਾ।
ਕਿੰਨੇ ਕੁ ਚਿਰ ਤੇ ਕਰਾਂ ਕੱਲ ਕੱਟਦਾ ਉਹਨੇ, ਕਹਿੰਦਾ ਫੋਟੋ ਮੈਂ ਦੇਖਦਾ ਹਾਂ, ਤੇ ਹੁਣ ਮੈਂ ਦੁਬਾਰਾ ਕਰਦਾ ਕਾਲ। ਇਹ ਜਿੱਦਾਂ ਹਨਾ ਪਹਿਲਾਂ ਅਸੀਂ ਇਕੱਠੇ ਸੀਗੇ ਮਤਲਬ, ਮੈਂ ਕਿਹਾ ਪਹਿਲਾਂ ਅਸੀਂ ਇਕੱਠੇ ਹੀ ਸੀਗੇ ਮਤਲਬ।
ਹੈਂ? ਹਾਂ ਹਾਂ।
ਕਿ ਐਂ ਮਹੀਨਾ ਕੀ ਹੋਇਆ ਜਿੱਦਾਂ ਗੱਲਬਾਤ ਉਹ ਦੂਜੀ ਹੋ ਗਈ ਹੈ ਨਾ।
ਅੱਛਾ।
ਤੇ ਹੁਣ ਜਿੱਦਾਂ
ਹੁਣ ਤੁਸੀਂ ਇੱਥੇ ਹੋ ਕਿ ਉੱਥੇ ਹੀ ਹੋ, ਬਾਹਰ ਹੋ?
ਨਹੀਂ ਨਹੀਂ, ਮੈਂ ਤਾਂ ਇੱਥੇ ਹੀ ਆ, ਸ਼ਾਮ 84 ਆ ਮੈਂ ਤਾਂ।
ਅੱਛਾ ਅੱਛਾ।
ਹਾਂਜੀ।
ਤੇ ਜਾਣਾ ਕਦੋਂ ਤੁਸੀਂ?
ਮੈਂ ਉਹੀ ਕਹਿੰਦਾ ਕਿ ਮੈਂ ਇਹਦੇ ਕੋਲ ਜਾਵਾਂ, ਇਹਦੇ ਮਗਰ ਜਾਵਾਂ ਜਾਂ ਨਹੀਂ। ਉੱਦਾਂ ਮੈਨੂੰ ਨਹੀਂ ਤਾਂ ਕੈਨੇਡਾ ਦੀ ਹੈਗੀ ਆਫਰ, ਫਿਰ ਨਹੀਂ ਤਾਂ ਮੈਂ ਉੱਧਰਲਾ ਕਰ ਲਵਾਂ ਨਾ ਮਤਲਬ ਆਪਣਾ, ਯਾਨੀ ਕਿ ਜਿੱਦਾਂ ਮੈਨੂੰ ਹੋਰ ਕੈਨੇਡਾ ਦੀ ਕੁੜੀ ਦਾ ਰਿਸ਼ਤਾ ਆਉਂਦਾ ਆ।
ਤੁਸੀਂ ਆਪਣੇ ਮਨ ਦੀ ਗੱਲ ਦੱਸੋ ਨਾ, ਮੈਂ ਤਾਂ ਭੇਜ ਦੂੰਗਾ। ਤੁਹਾਡਾ ਯੋਗ ਬਾਹਰਲਾ ਹੈਗਾ, ਤੁਸੀਂ ਕਿਸੇ ਵੀ ਕੰਟਰੀ ਜਾ ਸਕਦੇ।
ਨਹੀਂ, ਮੇਰਾ ਯੋਗ ਤਾਂ ਮੈਂ ਇੱਦਾਂ ਚਾਹੁੰਦਾ ਕਿ ਮੈਂ ਇਹਦੇ ਕੋਲ ਚੱਲ ਜਾਵਾਂ, ਪਰ ਜੇ ਮੈਂ ਕਿਹਾ ਤਾਂ ਪਤਾ ਲੱਗ ਜਾਵੇ ਕਿ ਹਾਂ ਵੀ ਮੇਰੇ ਲਈ ਸਹੀ ਆ ਜਾਂ ਨਹੀਂ, ਫਿਰ ਮੇਰੇ ਲਈ ਇੱਦਾਂ ਨਾ ਹੋਵੇ ਨਾ ਮੈਂ ਦਿਲੋਂ ਕਰਦਾ ਹੋਵਾਂ ਅਗਲਾ ਫਿਰ, ਨਹੀਂ ਤਾਂ ਤੁਹਾਨੂੰ ਪਤਾ ਜੇ ਪਿਆਰ ਹੋਵੇ ਬਲੌਕ ਥੋੜ੍ਹੀ ਕਰਦਾ
ਸਹੀ ਕਰ ਦਿੰਦੇ ਤੁਹਾਡੇ ਵਾਸਤੇ ਤੁਹਾਨੂੰ ਪਾ ਦਾਂਗੇ, ਤੁਸੀਂ ਟੈਨਸ਼ਨ ਨਾ ਲਿਓ, ਆਪਾਂ ਉਹ ਕਰ ਦਿੰਦੇ ਹਾਂ।
ਹੈ ਨਾ। ਭਾਈ ਟੈਨਸ਼ਨ ਤਾਂ ਹੁੰਦੀ ਆ ਯਾਰ, ਮੈਂ ਬਹੁਤ ਜ਼ਿਆਦਾ ਪਿਆਰ ਕਰਦਾ, ਤੁਹਾਨੂੰ ਦੱਸ ਨਹੀਂ ਸਕਦਾ। ਮੈਂ ਤਾਂ ਮਰਨ ਤੱਕ, ਦਵਾਈ ਖਾਣ ਤੱਕ ਮੇਰਾ ਕੰਮ ਆ ਗਿਆ ਜੀ।
ਕੋਈ ਇਹਦਾ ਫੋਨ ਤੁਹਾਨੂੰ ਆ ਜਾਊਗਾ 3-4 ਦਿਨਾਂ ਦੇ ਵਿੱਚ ਵਿੱਚ।
ਹਾਂਜੀ।
3-4 ਦਿਨ ਵਿੱਚ ਵਿੱਚ ਇਹ ਤੁਹਾਨੂੰ ਮੈਸੇਜ ਕਰ ਦੂੰ।
ਜੇ ਮੈਨੂੰ ਨਾ ਅਨਬਲੌਕ ਕਰ ਦੂਗੀ ਭਾਜੀ, ਫੋਨ ਆ ਜਾਊਗਾ, ਮੈਂ ਨਾਲ ਹੀ ਭਾਵੇਂ 8 ਦਾ ਵੀ ਮੈਂ 10 ਭੇਜ ਦੂੰਗਾ ਤੁਹਾਨੂੰ। ਹੋਰ ਦੱਸੋ।
पैसे तो पहले लूंगा, काम बाद में करूंगा मैं।
ਹਾਂਜੀ।
पैसे तो पहले ही लगेंगे।
ਨਹੀਂ, ਇੱਕ ਵਾਰੀ ਭਾਜੀ ਫੋਨ ਦਾ ਤਾਂ ਆ ਜਾਵੇ ਨਾ ਮੈਨੂੰ ਭਾਵੇਂ।
ना, ऐसे नहीं काम करते, पैसे के बिना काम नहीं होता।
ਯਾਰ ਭਾਜੀ ਪੈਸਿਆਂ ਦੀ ਤੁਸੀਂ ਯਾਰ ਤੁਹਾਨੂੰ ਕਹੀ ਜਾਂਦਾ ਜ਼ਬਾਨ ਆ, ਭਾਵੇਂ ਮੇਰੀ ਰਿਕਾਰਡਿੰਗ ਕਰ ਲਓ ਯਾਰ।
जबान का मैं क्या करूं, सामान वाले को तो पैसे ਦੇਣੇ ਜਿਹੜਾ ਲੱਗੇਗਾ ਪੂਜਾ ਪਾਠ ਕਰੇ।
ਸਮਾਨ ਕੀ ਲੱਗਣਾ ਭਾਜੀ?
ਕਾਲੇ ਇਲਮ ਦਾ ਸਮਾਨ ਜਿਹੜਾ ਲੱਗਦਾ, ਆ ਕੇ ਮਿਲ ਲੈ ਮੈਨੂੰ, ਦੱਸ ਦਿੰਦਾ ਮੈਂ ਕਿਹੜਾ ਸਮਾਨ ਲੱਗ ਦਿਖਾ ਦਾਂਗੇ ਇੱਥੇ।
ਅੱਛਾ ਕਾਲਾ, ਓਕੇ, ਅੱਛਾ ਕਾਲੇ ਇਲਮ ਦਾ ਕਰਨਾ ਭਾਜੀ। ਯਾਰ ਦੇਖ ਲਓ ਯਾਰ ਭਾਜੀ, ਉਧਾਰ ਕਰ ਲਓ।
थोड़ा पास कर बात ना काम की, पैसे के बिना कोई काम नहीं करता।
ਮੈਂ ਜਦੋਂ ਮੇਰਾ ਕੰਮ ਨਹੀਂ ਜਦੋਂ ਮੇਰਾ ਕੰਮ ਹੋ ਜਾਊਗਾ ਮੈਂ ਨਾਲ ਹੀ ਦੇ ਦੂੰਗਾ ਭਾਜੀ ਯਾਰ।
ਨਹੀਂ, ਮੈਂ ਨਹੀਂ ਕਰਤਾ ਉਧਾਰ ਮੈਂ ਕੰਮ ਨਾ, ਇੱਥੇ ਹੁੰਦਾ ਪੂਜਾ ਪਾਠ ਦਾ ਕੰਮ ਉਧਾਰ ਮੈਂ। ਪੈਸੇ ਲੱਗਣਗੇ, ਲਗਾ ਸਕਦਾ ਹੈ ਤਾਂ ਦੱਸ, ਨਹੀਂ ਤਾਂ ਫੋਨ ਕੱਟ ਜਲਦੀ ਕਰਕੇ।
ਫਿਰ ਠੀਕ ਠੀਕ ਲਾ ਲਓ, ਚਲੋ ਭਾਜੀ 8000 ਰਹਿਣ ਦਿਓ, ਮੈਂ ਹੁਣੇ ਗੂਗਲ ਪੇ ਕਰ ਦਿੰਦਾ, ਠੀਕ ਠੀਕ ਕਰ ਲਓ।
कर दे इसी नंबर पे गूगल पे।
ਕਿੰਨੇ ਕਰਾਂ ਜੀ?
8,000 रुपये कर दे, 9,000 लेता हूँ, 9,100।
ਨਹੀਂ ਜ਼ਿਆਦਾ ਆ ਯਾਰ ਭਾਜੀ, ਪਲੀਜ਼ ਦੇਖ ਲਓ, ਮੇਰੇ ਪਹਿਲਾਂ ਬਹੁਤ ਲੱਗ ਗਏ, ਮੇਰੇ ਤਾਂ ਲੱਖਾਂ ਰੁਪਈਆ ਖਾ ਗਏ ਯਾਰ।
चल रहने दे फिर, रहने दे, तू टाइम ना पास कर, ਟਾਈਮ ਪਾਸ ਕਰਦਾ ਪਿਆ।
ਯਾਰ।
ऐसे कोई हिंदी गल नहीं करता, बस यस नो में बात करता हूँ।
ਕਿੱਦਾਂ?
यस नो में बात होती है, काम करना, काम काम वास्ते टाइम को वेस्ट करते हैं।
नहीं, टाइम चलो वो तो आपकी मर्जी, पर मैं 6-7 दे सकता हूँ, मैं इतने यानी कि 8-9।
बस हाँ। नहीं, 7 में नहीं होने का, 8,000 खर्च कर सकता है तो बिल्कुल नहीं कर सकता।
नहीं यार, सॉरी फिर भाजी, नहीं।
नहीं, फिर नहीं होना, रहने दे।
ਓਕੇ। ਸੋ ਬਾਬਿਓ, ਤੁਸੀਂ ਦੇਖ ਹੀ ਲਿਆ, ਇਹ ਕੁਛ ਨਹੀਂ ਹੁੰਦਾ ਇਵੇਂ ਦਾ। ਯਾਨੀ ਕਿ ਬੁੜੀਆਂ ਇਹਨੂੰ ਲੈ ਲੈਂਦੇ ਇਹ ਬੁੜੀਆਂ, ਜਿੱਦਾਂ ਨਾ ਕੋਈ ਨਿਆਣਾ ਗਲਤ ਹੋ ਜਾਵੇ ਜਾਂ ਕੁਛ ਕਰਦੇ, ਬੁੜੀਆਂ ਇਹਨਾਂ ਨੂੰ ਚੱਲ ਜਾਂਦੀਆਂ ਜਾਂ ਫੋਨ ਕਰ ਲੈ, ਉਹਨਾਂ ਨੂੰ ਡਰਾ ਦਿੰਦੀਆਂ। ਜੇ ਨੂੰਹ ਕਿਤੇ ਚੱਲ ਗਈ ਜਾਂ ਕਹਿਣਾ ਤੇਰੀ ਸੱਸ ਨੇ ਕੀਤਾ ਆ ਜਾਂ ਤੇਰੇ ਗਵਾਂਢੀਆਂ ਨੇ ਕੀਤਾ, ਤੇਰੇ ਆਪਣੇ ਲੱਗਦੇ ਆ ਤੇਰੇ ਤੋਂ, ਯਾਨੀ ਕਿ ਇੱਦਾਂ ਦੀਆਂ ਗੱਲਾਂ ਕਰ ਹੈਂ। ਤੇ ਇਹਦਾ ਹੁਣ ਦੇਖੋ ਜਰਾ ਤੱਕ ਆਪ ਹੀ ਫੋਨ ਆ ਜਾਣਾ, ਕੋਈ ਨਹੀਂ ਛੇ ਕਰਦੇ ਆ। ਸਾਰੇ ਠੱਗ ਹੁੰਦੇ ਆ, ਇਹਨਾਂ ਦੇ ਇੱਦਾਂ ਗੱਲਾਂ 'ਚ ਨਾ ਪਿਆ ਕਰੋ ਨਾ, ਜੋ ਤੁਹਾਡੇ ਕਰਮਾਂ 'ਚ ਆ ਜਾਂ ਪਰਮਾਤਮਾ ਦੇ ਆ। ਹੁਣ ਇੱਦਾਂ ਦੀ ਕਿਹੜੀ ਭਗਤੀ ਸ਼ਕਤੀ ਹੈ ਤੁਸੀਂ ਦੱਸੋ? ਕਹਿੰਦਾ ਪੂਜਾ ਕਰਨੀ ਹੈ, ਪੂਜਾ ਦੇ ਨਾਲ ਆਪਾਂ ਕਿਸੇ ਨੂੰ ਵੱਸ 'ਚ ਕਰ ਸਕਦੇ ਹਾਂ? ਜੇ ਕੋਈ ਪਿਆਰ ਆਪਾਂ ਧੱਕੇ ਨਾਲ ਕਿਸੇ ਤੋਂ ਲੈ ਸਕਦੇ ਹਾਂ? ਕਦੇ ਵੀ ਨਹੀਂ ਹੋ ਸਕਦਾ ਇੱਦਾਂ। ਸੋ ਕਈ ਇੱਥੇ ਤੱਕ ਪਾਗਲ ਹੋ ਜਾਂਦੇ ਆ ਕਿ ਹਾਂ ਵੀ ਇੱਦਾਂ ਦੇ ਬੰਦਿਆਂ ਨੂੰ 10-10 ਹਜ਼ਾਰ ਰੁਪਇਆ ਦੇ ਦਿੰਦੇ ਕਿ ਮੇਰਾ ਫਲਾਨੀ ਕੁੜੀ ਨਾਲ ਐਂ ਹੋ ਜਾਵੇ। ਸੋ ਇਹ that's not good. ਕਿਸੇ ਨੂੰ ਧੱਕੇ ਨਾਲ ਆਪਾਂ ਕੁਛ ਨਹੀਂ ਕਰਾ ਸਕਦੇ। ਤੁਸੀਂ ਦੇਖ ਲਿਆ, ਸਾਰੇ ਪੈਸਿਆਂ ਦੇ ਭੁੱਖੇ ਆ। ਜੇ ਇੱਦਾਂ ਦਾ ਇਹ ਹੋਵੇ ਨਾ, ਇਹਨੇ ਕਹਿਣਾ ਕੋਈ ਨਹੀਂ ਮੈਂ ਕਰਾ ਦਿੰਦਾ। ਮੈਂ ਕਿਹਾ ਤੂੰ ਪਹਿਲਾਂ ਉਹਨੂੰ ਕਹਿ ਬਲੌਕ 'ਚੋਂ ਕੱਢੇ ਮੈਨੂੰ, ਇੱਦਾਂ ਦਾ ਕੁਛ ਵੀ ਨਹੀਂ ਹੈਗਾ, ਮੈਂ ਜਾਣ ਕੇ ਗਿਆ ਸੀ। ਤੇ ਪਰ ਇਹ ਸਭ ਪਖੰਡ ਆ, ਇਹਨਾਂ ਤੋਂ ਥੋੜ੍ਹਾ ਜਿਹਾ ਤੁਸੀਂ ਪਰੇ ਹਟੋ। ਇਹਦਾ ਕਾਰਡ ਕਿਤੇ ਸਮਾਨ ਸਮੂਨ 'ਚ ਜਾਂ ਕਾਰਡ ਆ ਗਿਆ ਜਾਂ ਰੱਬ ਜਾਣੇ ਇੱਥੇ ਜਾਂ ਸੈੱਟ ਲੋਕਾਂ ਦੇ ਘਰਾਂ 'ਚ ਸੱਟ ਕੇ ਜਾਂਦੇ ਆ, ਤਾਂ ਮੈਂ ਇਹਨੂੰ ਫੋਨ ਕੀਤਾ ਸੀਗਾ। ਸੋ ਇਹ ਵੀ ਇਹਨਾਂ ਦਾ ਕਿੱਤਾ ਆ, ਇੱਦਾਂ ਦਾ ਕੁਛ ਨਹੀਂ ਹੁੰਦਾ। ਬੁੜੀਆਂ ਜਿਹੜੀਆਂ ਬਾਬੇ ਵੀਰਵਾਰ ਨੂੰ ਕਿਤੇ ਜਾਂਦੀਆਂ ਜਾਂ ਐਤਵਾਰ ਨੂੰ, ਸਭ ਪਰਮਾਤਮਾ ਦੇ ਸੇਮ ਦਿਨ ਹੁੰਦੇ ਆ। ਇੱਦਾਂ ਕਰਨ ਜੇ ਕੁਛ ਮਿਲਦਾ ਹੋਵੇ ਤੇ ਆਪ ਨਾ ਕਿਤੇ ਵਧੀਆ ਸੈੱਟ ਹੋਏ ਹੋਣ, ਹੈ ਨਾ। ਸੋ ਪਰਮਾਤਮਾ ਨੇ ਕਿਹਾ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਆਪਾਂ ਉਹਦੀ ਫਿਲੋਸਫੀ ਨੂੰ ਫੋਲੋ ਕਰਦੇ ਹਾਂ। ਤੇ ਇਹ ਤਾਂ ਮੈਂ ਸ਼ੁਗਲ ਲਾਉਣ ਲਈ ਘੜੀ ਤੁਹਾਡੇ ਨੂੰ ਤੁਹਾਨੂੰ ਦਿਖਾਇਆ ਕਿ ਸਭ ਫੇਕ ਹੁੰਦਾ, ਕੁਛ ਨਹੀਂ ਇੱਦਾਂ ਦਾ ਹੁੰਦਾ। ਕਿਉਂ ਯਾਰ ਕਿਸੇ ਦੇ ਕੰਮ ਲੋਕਾਂ ਦੇ ਯਾਰ, ਉਹ ਤੋਂ ਵਿਚਾਰੇ ਤੇ ਪਹਿਲਾਂ ਕੰਮ ਲਿਆ ਹੋਣਾ ਉਹਦੇ। ਹਾਂ, ਵਿਚਾਰਾ ਮੀਂਹ ਕਰਕੇ ਖੜਾ ਹੈ। ਇਹਨੂੰ ਪੱਠਿਆਂ ਦਾ ਟੋਕਰਾ ਪਾਵਾਂ ਹਨਾ। ਆਇਆ ਆਹ ਦੇਖੋ, ਹੁਣ ਇਹਦੇ ਵਿਚਾਰੇ ਦੇ ਹਰੇਕ ਨੇ ਡਾਂਗ ਫੇਰਨੀ ਹੈ। ਜਿਹਦੇ ਜਿਹਦੇ ਵੀ ਖੇਤਾਂ 'ਚ ਵੜਿਆ ਉਹਨੇ ਇਹਦੇ ਮਾਰਨਾ। ਦੇ ਲਓ, ਪਹਿਲਾਂ ਕੰਮ ਲਿਆ ਹੋਣਾ ਵਿਚਾਰੇ ਤੋਂ, ਹੁਣ ਇਹਨੂੰ ਖੁੱਲ੍ਹਾ ਛੱਡਤਾ। ਓ ਗੋਡ, ਪਾਪੀ ਲੋਕ ਭੈਣ ਚੋ। ਹੁਣ ਤਾਂ ਪਹਿਲਾਂ ਧਾਗਾ ਪਾਇਆ ਸੀ ਉਹਦੇ ਪੈਰਾਂ 'ਚ, ਕਿਤੇ ਨਜ਼ਰ ਨਾ ਲੱਗੇ ਵਿਚਾਰੇ ਨੂੰ। ਹੁਣ ਦੇਖ ਲੈ, ਉਹਦੇ ਹੱਡ ਨਿਕਲੇ ਉਹਦੇ। ਹੁਣ ਵਿਚਾਰਾ ਸਹੀ ਟਿਕਾਣੇ ਤੇ ਆਇਆ, ਪਤਾ ਨਹੀਂ ਕਿੱਥੇ ਘੁੰਮੀ ਗਿਆ। ਹੁਣ ਇਹਨੂੰ ਮੈਂ ਰੱਖ ਲੈਣਾ। ਆ ਲੈ, ਖਾ ਲੈ। ਡਰਦਾ ਮੇਰੇ ਤੋਂ ਹਜੇ। ਆ ਲੈ, ਖਾ ਲੈ।
ਮੀਂਹ ਕਰਕੇ ਕੰਬਦਾ ਵਿਚਾਰਾ। ਅੰਦਰ ਵੜ ਜਾ, ਕੁੰਡਾ ਖੋਲ੍ਹ ਦੇਣਾ। ਬਹਿ ਜਾ ਅੰਦਰ। ਆ ਲੈ, ਅੰਦਰ ਚੱਲ ਜਾ, ਅੰਦਰ ਚੱਲ ਜਾ, ਵੜ ਜਾ ਅੰਦਰ, ਜਾ, ਚੱਲ ਜਾ ਅੰਦਰ, ਚੱਲ ਜਾ, ਚੱਲ ਜਾ, ਮੀਂਹ ਪੈਂਦਾ। ਹਾਂ ਹਾਂ, ਚੱਲ ਜਾ, ਚੱਲ ਜਾ, ਬਹਿ ਜਾ ਅੰਦਰ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਅੰਦਰ ਬਹਿ ਜਾ, ਬਹਿ ਜਾ। ਵੈਰੀ ਗੁੱਡ, ਚੱਲ ਜਾ ਅੰਦਰ, ਬਹਿ ਜਾ ਅੰਦਰ, ਨਹੀਂ ਤਾਂ ਮੀਂਹ ਚ ਭਿੱਜ ਜਾਣਾ ਬਾਹਰ। ਬਹਿ ਜਾ, ਬਹਿ ਜਾ, ਹਾਂ, ਵੈਰੀ ਗੁੱਡ, ਚੱਲ ਜਾ, ਚੱਲ ਜਾ, ਬਹਿ ਜਾ ਇੱਥੇ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ, ਚੱਲ ਜਾ ਮੇਰਾ ਪੁੱਤ, ਜਾ, ਜਾ, ਵੈਰੀ ਗੁੱਡ, ਚੱਲ ਜਾ, ਚੱਲ ਜਾ ਅੰਦਰ, ਬਹਿ ਜਾ ਇੱਥੇ, ਮੀਂਹ ਚ ਭਿੱਜ ਜਾਣਾ ਤੈਂ, ਬਹਿ ਜਾ, ਮੁੜ ਕੇ ਬਿਮਾਰ ਹੋ ਜਾਣਾ ਤੂੰ, ਬਹਿ ਜਾ, ਬਹਿ ਜਾ, ਬਹਿ, ਹਾਂ, ਚੱਲ ਜਾ, ਚੱਲ ਜਾ, ਵੈਰੀ ਗੁੱਡ, ਚੱਲ ਜਾ, ਚੱਲ ਜਾ, ਚੱਲ ਜਾ। ਇਹ ਸੰਘਦਾ ਦੇਖਦਾ ਆ, ਇਹਨੂੰ ਪਤਾ ਮੈਂ ਸਹੀ ਬੰਦੇ ਕੋਲ ਆ ਗਿਆ ਹੁਣ ਮੈਂ। ਚੱਲ ਜਾ ਫਿਰ, ਤੈਨੂੰ ਮੈਂ ਅੰਦਰ ਪੱਠੇ ਪਾਉਣਾ ਲਿਆ ਕੇ। ਜਾ ਦੌੜ ਜਾ, ਦੌੜ ਜਾ, ਦੌੜ ਜਾ ਮੇਰਾ ਸ਼ੇਰ। ਦੇਖ ਲਾ ਹੈ ਨਾ, ਪਹਿਲਾਂ ਇਹ ਤੋਂ ਵਿਚਾਰੇ ਨੂੰ ਜੋੜ ਕੇ ਜਾਂ ਗੱਡੀ ਜੋੜੀ ਹੋਣੀ ਆ ਜਾਂ ਕੁਛ ਕੰਮ ਕਰਾਉਣ ਨੂੰ ਪਹਿਲਾਂ ਇਹਨੂੰ ਵਰਤਿਆ ਹੋਣਾ ਪੂਰਾ। ਹੁਣ ਵਿਚਾਰਾ ਹੁਣ ਸਿਆਣਾ ਬੁੱਢਾ ਹੋ ਗਿਆ, ਹੁਣ ਇਹਦੀ ਸੇਵਾ ਕਰਨੀ ਸੀ ਤੇ ਹੁਣ ਉਹਨੂੰ ਵਿਚਾਰੇ ਨੂੰ ਖੁੱਲ੍ਹਾ ਛੱਡਤਾ ਗਿਆ ਵੀ ਲੋਕਾਂ ਦੇ ਛਿੱਤਰ ਖਾਵੇ। ਹੁਣ ਜਿਹਦੇ ਖੇਤ 'ਚ ਵੜਿਆ ਉਹਨੇ ਡੰਗ ਫੇਰਨੀ ਵਿਚਾਰੇ ਦੇ। ਬਹਿ ਜਾ, ਬਹਿ ਜਾ, ਦੌੜ ਜਾ ਅੰਦਰ, ਚੱਲ ਜਾ। ਕਿ ਪਸੰਦ ਨਹੀਂ ਆਉਂਦਾ ਕਮਰਾ? ਚੱਲ ਜਾ, ਮੈਂ ਖੋਲ੍ਹ ਦੇਣਾ ਦਰਵਾਜ਼ਾ, ਰੁਕ ਜਾ, ਰੁਕ ਜਾ, ਮੈਂ ਖੋਲ੍ਹ ਦੇਣਾ। ਚੱਲ, ਚੱਲ ਜਾ, ਚੱਲ ਜਾ, ਲੈ ਜਾ, ਚੱਲ ਜਾ ਹੁਣ, ਜਾ, ਚੱਲ ਜਾ, ਬਹਿ ਜਾ, ਬਹਿ ਜਾ ਅੰਦਰ। ਮੈਂ ਤਾਂ ਭਿੱਜ ਗਿਆ ਸਾਰਾ ਯਾਰ ਮੀਂਹ ਦੇ ਵਿੱਚ, ਮੈਨੂੰ ਟੈਨਸ਼ਨ ਪੈ ਜਾਂਦੀ ਏਦਾਂ ਕੋਈ ਜਾਨਵਰ ਵਿਚਾਰਾ। ਜਾ, ਬਹਿ ਜਾ ਅੰਦਰ, ਕਿਉਂਕਿ ਮੇਰਾ ਬਲਦਾਂ ਨਾਲ ਬਹੁਤ ਪਿਆਰ ਆ, ਮੇਰੇ ਨਾਨੇ ਰੱਖੇ ਹੁੰਦੇ ਸੀ, ਮੈਂ ਮਗਰ ਛੋਟਾ ਛੋਟਾ ਹੁੰਦਾ ਨਾ ਉਹਦੇ ਮਗਰ, ਜੇ ਮੱਕੀ ਬੀਜਣੀ ਏਦਾਂ, ਮੈਂ ਏਦਾਂ ਛਿੱਟਾ ਦੇਣਾ ਮਗਰ ਉਹਨੇ। ਪੁਰਾਣੇ ਟਾਈਮ ਤੁਹਾਨੂੰ ਪਤਾ ਬੌਲਦ ਹੀ ਹੁੰਦੇ ਸੀਗੇ ਹੈ ਨਾ, ਛੋਟੇ ਹੁੰਦੇ ਜਦੋਂ ਮੈਂ ਇੱਥੇ ਆਉਣਾ ਤੇ ਮੈਂ ਉਹਨੂੰ ਦਾਣੇ ਏਦਾਂ ਘੁਮਾਉਣੇ ਮਗਰ ਮਗਰ ਆਪਣੇ ਪਾਪੇ ਦੇ। ਉਹਦੇ ਕੋਲ ਦੋ ਬੌਲਦ ਹੁੰਦੇ ਸੀ, ਉਹ ਖੂਹ ਤੋਂ ਆਪ ਹੀ ਆ ਜਾਂਦੇ ਹੁੰਦੇ, ਇੰਨੇ ਸਿਆਣਾ ਜਾਨਵਰ, ਬਹੁਤ ਸਿਆਣਾ ਜਾਨਵਰ ਹੈ। ਚੱਲ ਜਾ, ਚੱਲ ਜਾ ਅੰਦਰ, ਕੁਛ ਨਹੀਂ ਹੁੰਦਾ, ਅੰਦਰ ਬਹਿ ਜਾ, ਬਾਹਰ ਮੀਂਹ ਆ।
ਡਰਦਾ ਹਜੇ। ਜਾ ਬਹਿ ਜਾ ਅੰਦਰ, ਚੱਲ ਚੰਗਾ। ਮੈਂ ਮੇਰੇ ਕਰਕੇ ਨਹੀਂ ਬਹਿੰਦਾ ਹੁਣ ਇਹ, ਇਹਨੂੰ ਪਤਾ ਲੱਗ ਗਿਆ ਕਿ ਹੁਣ ਮੈਂ ਇੱਥੇ ਬਹਿਣਾ ਨਹੀਂ ਆ, ਇਹਨੇ ਆਪ ਹੀ ਬਹਿ ਜਾਣਾ। ਚੱਲ ਦੇਖੀ ਜਾਇਓ, ਮੈਂ ਜਦੋਂ ਆ ਕੇ ਨਾ ਕੰਮ ਨਿਬੇੜ ਲਵਾਂ, ਮੇਰਾ ਗੋਹਾ ਚੱਕਣ ਵਾਲਾ ਉੱਧਰ। ਜਦੋਂ ਮੈਂ ਵਿਹਲਾ ਹੋ ਕੇ ਆਉਂਗਾ ਤੇ ਦੇਖਿਓ ਇਹ ਅੰਦਰ ਬੈਠਾ ਹੋਊਗਾ, ਪੱਕੀ ਗਰੰਟੀ ਆ। ਜਾਨਵਰ ਨੂੰ ਸਮਝ ਆਉਂਦੀ, ਸਿਰਫ ਫੀਲਿੰਗ ਵੀ ਹੁੰਦੀ, ਸਿਰਫ ਇੱਕ ਇਹ ਬੋਲ ਨਹੀਂ ਸਕਦਾ ਜਾਨਵਰ। ਚਲੋ 12 ਵੱਜ ਗਿਆ, ਜੇ ਮੈਂ ਉੱਠਿਆ ਵੀ 10 ਵਜੇ ਆ। ਪਹਿਲਾਂ ਉੱਧਰ ਕੰਮ ਜਾਣਾ ਸੀ ਮਾਮੇ ਹੁਣਾਂ ਨਾਲ ਘਰ, ਤੇ ਹੋਰ ਕੰਮ ਕਰਾਇਆ, ਹਜੇ ਥੈਰੇਪੀ ਕਰਾਉਣ ਜਾਣਾ ਆਦਮਪੁਰ ਨੂੰ। ਫਿਰ ਕਰਦੇ ਆਂ ਵਲੌਗ ਕੰਟੀਨਿਊ। ਗਾਇਸ ਆ ਦੇਖੋ ਪੱਤਝੜ, ਪੱਤ ਝੜਦੇ ਰੁੱਖਾਂ ਮੈਂ ਆਉਣ ਬਹਾਰਾਂ। ਉਹ ਹਜੇ ਵੀ ਵਿਚਾਰਾ ਖੜਾ ਆ, ਮੈਂ ਉੱਧਰ ਕੰਮ ਨਿਬੇੜ ਕੇ ਆਇਆ। ਚੱਲ ਜਾ, ਚੱਲ ਜਾ ਅੰਦਰ, ਕੀ ਦੇਖਦਾ? ਓ ਇਹਦਾ ਨਾਂ ਕੀ? ਜੁੰਬੇ, ਓ ਜੁੰਬੇ, ਜੁੰਬੇ ਚੱਲ ਜਾ ਅੰਦਰ, ਠੰਡ ਆ। ਇਹਨੂੰ ਮੈਂ ਰੋਟੀਆਂ ਪਾਉਣਾ ਸੁੱਕੀਆਂ ਲਿਆ ਕੇ, ਸ਼ਾਇਦ ਮੈਂ ਵੀ ਖਾ ਲਵੇ। ਆ ਲੈ, ਖਾ ਲੈ। ਥੱਲੇ ਸਿੱਟ ਤਾ ਪਾਗਲ ਜਿਹੇ ਨੇ। ਅੱਛਾ, ਤੈਨੂੰ ਮੈਂ ਠਹਿਰ ਕੇ ਪਾਉਣਾ। ਅੱਛਾ, ਅੰਦਰ ਚੱਲ ਜਾ ਹੁਣ, ਰੋਂਦਾ ਵਿਚਾਰਾ। ਆਹ ਦੇਖੋ, ਇਹਦੀਆਂ ਅੱਖਾਂ 'ਚ ਪਾਣੀ ਆਉਂਦਾ, ਤੈਨੂੰ ਦਿਖਾਵਾਂ। ਆਹ ਦੇਖੋ, ਆਹ ਰੋ ਰਿਹਾ ਹੈ। ਪੱਠੇ ਵੀ ਲੱਗ ਪਿਆ ਖਾਣ, ਪਹਿਲਾਂ ਖਾਂਦਾ ਨਹੀਂ ਸੀ। ਚੱਲ ਖਾ ਕੇ ਅੰਦਰ ਚੱਲ ਜੀਂ ਹੁਣ ਕਮਰੇ 'ਚ। ਅੱਛਾ ਓ ਜੁੰਬੇ, ਓ ਜੁੰਬੇ। ਹਜੇ ਹੱਥ ਨਹੀਂ ਲਾਉਣ ਦਿੰਦਾ। ਚੱਲ ਕੋਈ ਗੱਲ ਨਹੀਂ, ਖਾ ਲੈਣ ਦੇ ਵਿਚਾਰੇ ਨੂੰ, ਮੈਂ ਵੀ ਖਾ ਲਵਾਂ ਰੋਟੀ, ਭੁੱਖਾ ਆ। ਉਹ ਦੇਖਣ ਲੱਗ ਪਿਆ ਖਾਣ ਪੱਠੇ ਵੀ, ਪਹਿਲਾਂ ਉੱਦਾਂ ਖੜਾ ਸੀ। ਪੀੜਾ ਪਾਇਆ ਇਹਨਾਂ ਨੂੰ ਪਤਾ ਲੱਗ ਗਿਆ ਕਿ ਬੰਦਾ ਇਹ ਆਪਣਾ ਹੀ ਲੱਗਦਾ ਇਹ, ਕਹਿੰਦਾ ਹੁਣ। ਪਹੁੰਚ ਗਏ ਆਦਮਪੁਰ ਤੇ ਇਹ ਆ ਥੈਰੇਪੀ ਜਿੱਥੇ ਕਰਾਉਂਦੇ ਆ ਨਾ। ਇਹ ਮੈਂ ਤੁਹਾਨੂੰ ਸੁਜੈਸਟ ਕਰਦਾ, ਜਿੱਦਾਂ ਇੱਥੋਂ ਆਦਮਪੁਰ ਆ ਕੇ ਜਦੋਂ ਆਪਾਂ ਲਾਵਲਪੁਰ ਰੋਡ ਨਹੀਂ, ਇਹ ਸਿੱਧਾ ਲਾਵਲਪੁਰ ਨੂੰ ਜਾਂਦਾ, ਇਹ ਸਿੱਧਾ ਲਾਵਲਪੁਰ ਨੂੰ ਜਾਂਦਾ, ਉਹ ਸਿੱਧਾ ਜਲੰਧਰ ਨੂੰ ਚੱਲ ਜਾਂਦਾ, ਉਹ ਸਿੱਧਾ ਹੁਸ਼ਿਆਰਪੁਰ ਨੂੰ। ਇਹ ਆਦਮਪੁਰ ਆਪਾਂ ਖੜੇ ਆ ਤੇ ਇੱਥੇ ਕੋਨੇ ਤੇ ਹੀ ਆ ਨਾਲ ਹੀ। ਮੰਮੀ ਮੇਰੀ ਤੇ ਬਾਂਹ ਦੇ ਵਿੱਚ ਪੇਨ ਰਹਿੰਦੀ ਸੀਗੀ ਤੇ ਡਾਕਟਰਾਂ ਨੇ ਦੋ ਤਿੰਨਾਂ ਨੂੰ ਦਿਖਾਇਆ, ਉਹ ਕਹਿੰਦੇ ਆਪਰੇਸ਼ਨ ਕਰਨਾ ਹੈ ਜੀ, ਏਦਾਂ ਫਲਾਨਾ ਹੈ, ਗਟੀਆਂ ਬਣ ਗਈਆਂ, ਉਹ ਬਣ ਗਈਆਂ। ਮੈਂ ਮਸਾਂ ਇੱਥੋਂ ਚਾਰ ਪੰਜ ਕੁ ਥੈਰੇਪੀਆਂ ਕਰਾਈਆਂ ਹੋਣੀਆਂ ਤੇ ਨਾਲ ਹੀ ਠੀਕ ਹੋ ਗਿਆ। ਹੁਣ ਮਾਮਾ ਜੀ ਵੀ ਐਨ ਪੂਰੇ ਫਿੱਟ ਆ। ਤੁਸੀਂ ਦੇਖਿਆ ਉਹਨਾਂ ਦੇ ਪਹਿਲਾਂ ਏਦਾਂ ਐਨ ਏਦਾਂ ਮੁੱਧੇ ਹੋ ਗਏ ਸੀਗੇ ਉਹ ਚੁੱਕ ਦੇ ਨਾਲ। ਮਸਾਂ ਤਿੰਨ ਕਰਾਈਆਂ, ਚੌਥੀ ਅੱਜ।
ਤੇ ਬਹੁਤ ਅੱਗੇ ਨਾਲ ਉਹਨਾਂ ਨੂੰ ਉਹ ਕਹਿੰਦੇ ਮੈਨੂੰ ਘੱਟੋ ਘੱਟ 60-70% ਆਰਾਮ ਆ। ਤੇ ਤੁਹਾਡੇ ਕੋਈ ਇੱਦਾਂ ਪ੍ਰੋਬਲਮ ਹੋਵੇ ਨਾ, ਕੋਈ ਵੀ ਪੇਨ ਪੂਨ ਹੋਵੇ, ਤਾਂ ਇੱਥੋਂ ਤੁਸੀਂ ਕਰਾ ਸਕਦੇ ਆ। ਹੁਣ ਮੀਂਹ ਪਈ ਜਾਂਦਾ, ਮੈਂ ਗੱਡੀ 'ਚ ਬਹਿ ਜਾਵਾਂ ਤੇ ਉਹ ਕਰਾ ਰਹੇ ਅੰਦਰ। ਤੇ ਮੈਂ ਕਿਹਾ ਚੱਲ ਮੈਂ ਕੀ ਕਰਨਾ ਅੰਦਰ ਬਹਿ ਕੇ, ਕੁੜੀਆਂ ਬਹੁਤ ਅੰਦਰ, ਤੁਹਾਨੂੰ ਪਤਾ ਮੈਨੇ ਥੋੜ੍ਹਾ ਸ਼ਾਈ ਆ ਨਾ। ਤੇ ਮੈਂ ਕਿਹਾ ਚੱਲ ਮੈਂ ਇੱਥੇ ਬਹਿ ਜਾਂਦਾ ਤੇ ਉਹਨਾਂ ਨੇ ਕਰਾ ਕੇ ਕੰਮ ਤੇ ਆਪਾਂ ਚੱਲਣਾ ਘਰ ਨੂੰ। ਲੋਕਾਂ ਨੂੰ ਇਹ ਹੁੰਦਾ ਆ, ਜਿਹੜੇ ਰਿਚ ਲੋਕ ਆ ਉਹਨਾਂ ਨੂੰ ਹੁੰਦਾ ਕਿ ਲੈ ਵੀ ਇੰਜੋਏ ਰੇਨ, ਵਿੰਟਰ ਰੇਨ, ਕਿ ਇੰਜੋਏ ਕਰਦੇ ਆ ਇੱਦਾਂ ਉੱਦਾਂ। ਮੇਰੇ ਵਰਗੇ ਗਰੀਬ ਬੰਦੇ ਨੂੰ ਇਹ ਹੁੰਦਾ ਕਿਤੇ ਕੋਠਾ ਨਾ ਚੋਣ ਲੱਗ ਪਵੇ ਲਗਾਤਾਰ, ਜਿਹੜਾ ਸਿਪ ਸਿਪ ਪਈ ਜਾਂਦਾ, ਇੱਕ ਵਾਰੀ ਪੈ ਜਾਵੇ ਉਹਦਾ ਤਾਂ ਕੋਈ ਨਹੀਂ। ਅੱਜ ਦਾ ਹੁਣ ਰਾਜਮਾ ਮੀਂਹ ਪੈਂਦਾ ਨਾ, ਇਹਨਾਂ ਕੋਠਾ ਚੋਣ ਲੱਗ ਪੈਂਦਾ ਬਾਬੇ। ਮੈਨੂੰ ਹੁਣ ਉਹ ਟੈਨਸ਼ਨ ਹੈ ਕਿਤੇ ਉਹੀ ਕੰਮ ਨਾ ਹੋਵੇ, ਸਾਡਾ ਕੋਠਾ ਨਾ ਚੋਣ ਲੱਗ ਪਵੇ, ਹੈ ਨਾ। ਅੱਗੇ ਵੀ ਤੂੜੀ ਸਾਰੀ ਉੱਧਰ ਖਰਾਬ ਹੋ ਗਈ ਸੀਗੀ ਤੇ ਮੇਰਾ ਆਪਣਾ ਕਮਰੇ 'ਚ ਵੀ ਮੈਨੂੰ ਪਰ ਉਹ ਆ ਕਿਤੇ ਚੋਣ ਨਾ ਲੱਗ ਪਵੇ, ਹੈ ਨਾ। ਚਲੋ ਦੇਖਦੇ ਹਾਂ ਕਿੱਦਾਂ ਹੁੰਦੀ, ਬਾਬਾ ਜੋ ਕਰੂਗਾ ਗੁੱਡੇ ਕਰਦਾ ਹੈ, ਉਹਦੇ ਹੁਕਮ 'ਚ ਮੈਂ ਉਹ ਰਹਿੰਦਾ ਹੁੰਦਾ ਕਿ ਪਰਮਾਤਮਾ ਤੇਰੀ ਰਜ਼ਾ 'ਚ ਰਾਜੀ ਹਾਂ, ਜਿਵੇਂ ਤੂੰ ਕਰਨਾ ਜੋ ਤੂੰ ਕਰਨਾ ਸਹੀ ਆ, ਹੈ ਨਾ। ਯਾਨੀ ਕਿ ਮੈਂ ਸੈਟਿਸਫਾਈ ਆ, ਬਸ ਗੁੱਡ ਆ ਮੈਨੂੰ ਉਹ ਨਹੀਂ ਹੈਗਾ ਵੀ ਤਮੰਨਾ ਤਾਂ ਕਦੀ ਤੁਹਾਨੂੰ ਪਤਾ ਮੁੱਕਣੀ ਨਹੀਂ ਕਦੀ, ਕਿ ਆਹ ਵੀ ਮਿਲ ਜਾਵੇ ਉਹ ਵੀ ਮਿਲ ਜਾਵੇ। ਸੈਟਿਸਫਾਈ ਹੋਣਾ ਚਾਹੀਦਾ, ਸਕੂਨ ਜਿਹਾ ਹੋਣਾ ਚਾਹੀਦਾ ਹੈ। ਕਈ ਵੇਲੇ ਇੱਦਾਂ ਵੀ ਲੱਗਦਾ ਯਾਰ ਸਕੂਨ ਹੀ ਹੈ ਨਹੀਂ ਜ਼ਿੰਦਗੀ 'ਚ, ਪਰ ਮੈਂ ਇੱਦਾਂ ਹੈ ਯਾਨੀ ਕਿ ਇੱਦਾਂ ਲੋਕਾਂ ਵਾਂਗੂ ਉਹ ਨਹੀਂ ਕਰਦਾ ਹੈਗਾ ਜੇ ਫਲਾਨੇ ਨੇ ਉਹ ਚੀਜ਼ ਲੈ ਲਈ ਹੈ ਤੇ ਮੈਂ ਵੀ ਉਹ ਲੈ ਲਵਾਂ। ਮੈਂ ਆਪਣੇ ਤੋਂ ਛੋਟਾ ਦੇਖਦਾ ਹੁੰਦਾ ਕਿ ਯਾਰ ਪਰਮਾਤਮਾ ਠੀਕ ਹੈ ਯਾਰ, ਤੂੰ ਮੈਨੂੰ ਰੱਖਿਆ, ਕਾਰ ਹੈਗੀ ਮੇਰੇ ਕੋਲ ਤੇ ਮੇਰਾ ਸਰੀ ਜਾਂਦਾ, ਯਾਨੀ ਕਿ ਵਧੀਆ ਸਰੀ ਜਾਂਦਾ, ਹੈ ਨਾ। ਤੇ ਮੇਰੇ ਤੋਂ ਛੋਟੇ ਵਿਚਾਰੇ ਜਿਨ੍ਹਾਂ ਨੂੰ ਉਹਨਾਂ ਨੂੰ ਹੋਣਾ ਕਿ ਇੱਦਾਂ ਦੀ ਲਾਈਫ ਸਾਡੀ ਵੀ ਹੋਵੇ। ਹੁਣ ਮੈਂ ਵੱਡੇ ਨੂੰ ਦੇਖ ਕੇ ਕਹੀ ਜਾਵਾਂ ਉਹਦੇ ਵਰਗੀ ਮੇਰੀ ਲਗਜ਼ਰੀ ਗੱਡੀਆਂ ਮੇਰੇ ਕੋਲ ਹੁਣ ਵਧੀਆ, ਮੇਰੇ ਕੋਲ ਮਹਿਲ ਹੋਵੇ ਤੇ ਉੱਦਾਂ ਦੀ ਮੇਰੀ ਲਾਈਫ ਹੋਵੇ, ਹੈ ਨਾ। ਉਹ ਉਹਦੀ ਕਰਮਾਂ ਦੀ ਲਿਖੀ ਸੀ, ਜੋ ਮੇਰੇ ਕਰਮਾਂ ਦੀ ਉਹ ਮੈਨੂੰ ਮਿਲਣੀ ਆ। ਸੋ ਸੈਟਿਸਫਾਈ ਰਹਿਣਾ ਚਾਹੀਦਾ ਕਿ ਜ਼ਿਆਦਾ ਮਿਹਨਤ ਕਰੋ, ਆਪਣੇ ਡਰੀਮ ਹੈ ਜੋ ਪੂਰੇ ਕਰੋ, ਹੈ ਨਾ। ਪਰ ਜੇ ਆਪਾਂ ਜ਼ਿਆਦਾ ਝੂਰੀ ਜਾਈਏ ਕਿ ਨਹੀਂ ਨਹੀਂ ਯਾਰ ਮੇਰੀ ਇੱਦਾਂ ਲਾਈਫ ਹੋਵੇ, ਜੋ ਆਪਣੇ ਲਿਖਿਆ ਉਹ ਆਪਾਂ ਨੂੰ ਮਿਲਣਾ, ਬਸ ਮਿਹਨਤ ਕਰਨੀ ਚਾਹੀਦੀ ਆ ਤੇ ਉਹ ਫਲ ਜ਼ਰੂਰ ਮਿਲਦਾ ਹੈ। ਤਮੰਨਾ ਯਾਨੀ ਕਿ ਉਹ ਨਹੀਂ, ਯਾਨੀ ਕਿ ਕਈ ਮੈਂ ਦੇਖਿਆ ਹੁੰਦੇ ਤੇ ਵੀ ਸਾਰਾ ਕੁਛ ਮਰੂ ਮਰੂ ਕਰੀ ਜਾਂਦੇ, ਯਾਰ ਹੈ ਨਹੀਂ, ਮਰ ਗਏ ਉਹ, ਲੁੱਟ ਗਏ ਹੋਏ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਭਰਾਵਾ ਆਪਣੇ ਤਾਂ ਥੱਲੇ ਦੇਖੋ, ਜਿਹੜੇ ਤੁਹਾਡੇ ਤੋਂ ਨੀਵੇਂ ਆ ਉਹਨਾਂ ਦੇ ਵਿਚਾਰਿਆਂ ਨੂੰ ਕਿੰਨੀ ਉਹ ਆ ਨਾ। ਕਈ ਮੈਂ ਦੇਖਿਆ ਯਾਨੀ ਕਿ ਖੁਸ਼ ਨਹੀਂ ਹੈਗੇ ਲਾਈਫ 'ਚ, ਰੱਬ ਨੇ ਇੰਨਾ ਕੁਛ ਦਿੱਤਾ ਵੀ ਆ, ਪੈਸਾ ਵੀ ਆ, ਵਧੀਆ ਕੰਟਰੀ 'ਚ ਵੀ ਆ, ਫੇਰ ਵੀ ਮੇਰੇ ਯਾਰ ਦੋਸਤ ਹੈਗੇ ਕਈ ਨਾ, ਉਹ ਫੇਰ ਵੀ ਹਜੇ ਕਰੀ ਜਾਂਦੇ ਯਾਰ ਮਰੂ ਮਰੂ ਕਰੀ ਜਾਂਦੇ ਯਾਰ ਹੈ ਨਹੀਂ ਕੁਛ ਵੀ ਇੱਦਾਂ ਉੱਦਾਂ। ਮੈਂ ਕਿਹਾ ਜੇ ਹੁੰਦਿਆਂ ਦੇ ਵੀ ਤੁਸੀਂ ਕਹੀ ਜਾਂਦੇ ਆ ਤੇ ਨਹੀਂ ਹੈਗਾ ਤੇ ਫਿਰ ਉਹ ਰੱਬ ਉਹਨੂੰ ਦਿੰਦਾ ਵੀ ਨਹੀਂ ਫਿਰ, ਹੈ ਨਾ। ਤੁਸੀਂ ਸ਼ੁਕਰਾਨਾ ਕਰੋ ਮਹਾਰਾਜ ਦਾ ਕਿ ਪਰਮਾਤਮਾ ਜੋ ਤੂੰ ਦਿੱਤਾ ਆ, ਜੋ ਤੂੰ ਖੋਹ ਲਿਆ ਆ, ਉਹ ਵੀ ਤੇਰੀ ਰਜ਼ਾ ਆ, ਜੋ ਗਾਂਹ ਦੇਣਾ ਆ ਉਹ ਸਾਡੇ ਕਰਮਾਂ ਦਾ ਫਲ ਆ, ਅਸੀਂ ਮਿਹਨਤ ਕਰਨੀ ਆ ਨਾ। That's it. ਰੋਣਾ ਰੋਣਾ ਜੇ ਮੈਨੂੰ ਵਧੀਆ ਨਹੀਂ ਲੱਗਦੇ ਇਹ ਬੰਦੇ ਯਾਰ, ਕਈ ਮੈਂ ਦੇਖਿਆ ਨਾ ਯਾਨੀ ਕਿ ਨੈਗੇਟਿਵ ਜਿਹੇ ਹੋਰ ਹੀ ਤਰ੍ਹਾਂ ਕਿ ਯਾਰ ਮਰੂ ਮਰੂ ਕਰੀ ਜਾਣਾ ਸਾਰਾ ਕੁਛ ਹੁੰਦਿਆਂ ਦੇ ਬਾਵਜੂਦ ਵੀ, ਕਈ ਬੁੜੀਆਂ ਵੀ ਐਂ ਕਰਦੀਆਂ, ਤੁਸੀਂ ਦੇਖਿਆ ਹੋਣਾ ਨਾ।
ਕਿ ਹੈ ਹੀ ਨਹੀਂ, ਹੈ ਹੀ ਨਹੀਂ, ਹੈ ਨਾ। ਤੇ ਦੱਸ ਤੁਸੀਂ ਆਪਣੇ ਤੋਂ ਛੋਟੇ ਦੇਖੋ ਯਾਰ, ਜਿਹੜੇ ਵਿਚਾਰੇ ਰੋਡਾਂ 'ਤੇ ਆ ਮੀਂਹ ਪੈਂਦਾ ਝੁੱਗੀਆਂ 'ਚ ਰਹਿੰਦੇ ਜਾਂ ਕੁਛ ਆ, ਜਿਨ੍ਹਾਂ ਨੂੰ ਇਹ ਟੈਨਸ਼ਨ ਪਈ ਰਾਤ ਨੂੰ ਰੋਟੀ ਕਿੱਦਾਂ ਖਾਣੀ ਆ, ਉਹਨਾਂ ਨਾਲ ਤਾਂ ਪਰਮਾਤਮਾ ਨੇ ਠੀਕ ਰੱਖਿਆ ਨਾ, ਫਿਰ ਵੀ ਉਹਦਾ ਸ਼ੁਕਰਾਨਾ ਕਰੋ ਮਹਾਰਾਜ ਦਾ। ਚਲੋ ਗਾਇਸ, ਬਾਈ ਇੰਨੀਆਂ ਗੱਲਾਂ ਬਾਤਾਂ ਸੀਗੀਆਂ ਮੇਰੇ ਜੋ ਮਾਈਂਡ 'ਚ ਆਉਂਦਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦਾ ਹੁੰਦਾ। ਤੇ ਹੁਣ ਕੋਈ ਆਪਾਂ ਬਲੌਗ ਨਹੀਂ ਕਰਨਾ, ਹੁਣ ਮਾਮਾ ਜੀ ਵੇਟ ਕਰਦਾ, ਜਿੱਦਾਂ ਹੀ ਆ ਗਿਆ ਸਿੱਧਾ ਹੁਣ ਘਰ ਨੂੰ ਜਾਣਾ। ਭੁੱਖ ਬਹੁਤ ਲੱਗੀ ਹੋਆ, ਕਿਉਂਕਿ ਮੈਂ ਹੁਣ ਸ਼ਾਮ ਦੀ ਇੱਕ ਅੱਧੀ ਖਾਣੀ ਹੁੰਦੀ, 5-6 ਵਜੇ ਖਾ ਲੈਂਦਾ ਹੁੰਦਾ ਹੈਗਾ। 4:30 ਹੋ ਗਏ ਆ, ਅੱਧਾ ਘੰਟਾ ਜਾਣ ਨੂੰ ਲੱਗਣਾ, ਜਾ ਕੇ ਫਿਰ ਰੋਟੀ ਖਾ ਕੇ ਫਿਰ ਗਾਂ ਦਾ ਮਾੜਾ ਮੋਟਾ ਕੰਮ ਕਰ ਲੈਣਾ, ਫਿਰ ਆਪਾਂ ਵਿਹਲੇ ਆ, ਫਿਰ ਉੱਧਰ ਘਰੇ ਜਾਣਾ, ਮਿਸਤਰੀ ਲੱਗੇ ਹੋਆ, ਉੱਧਰ ਗੇੜਾ ਮਾਰ ਆਉਣਾ ਇੱਕ। ਚਲੋ ਕਰਦੇ ਹਾਂ ਬਲੌਗ ਕੰਟੀਨਿਊ। ਇਹਨੇ ਭੇਜਤਾ ਆਹ ਦਵਾਈ ਡਾਕਟਰ ਤੋਂ ਫੜਨੀ ਸੀ, ਹੁਣ ਤੁਰ ਕੇ ਆਇਆ ਇੱਧਰ ਦੂਜੀ ਸਾਈਡ। ਇਹ ਥੱਕੇ ਪਏ ਸੀ, ਮੈਂ ਕਿਹਾ ਸਵੇਰੇ ਲਿਆ ਦੇ, ਮੈਂ ਕਿਹਾ ਨਹੀਂ ਹੁਣੇ ਜਾ। ਫਿਰ ਮੈਂ ਕਿਹਾ ਚੱਲ ਰੋਟੀ ਖਾਧੀ ਨਾਲੇ ਬਾਜੂ ਘੜੀ ਸੈਰ ਹੋ ਜੂਗੀ। ਆਹ ਸਾਡੇ ਵਿਹਲੀ ਵਾਲੇ ਘਰ ਦੇਖੋ ਕਿੰਨਾ ਸੋਹਣਾ ਬਣਾਇਆ, ਬਾਂਕਾ ਨਹੀਂ ਸਾਡੇ ਆਪਣੇ ਘਰ ਦਾ ਕੰਮ, ਉਹਦਾ ਘਰ ਹੈ। ਚਲੋ ਗਾਇਸ, ਲੈ ਕੇ ਦਵਾਈ ਘਰ ਚਲ ਜਾਣਾ, ਹੁਣ ਮਿਲਾਂਗੇ ਆਪਾਂ ਨਵੇਂ ਵਲੌਗ ਦੇ ਵਿੱਚ ਤੁਹਾਡੇ ਨਾਲ। ਬਾਏ। ਸੱਚ ਸਬਸਕ੍ਰਾਈਬ ਕਰ ਦਿਆ ਕਰੋ, ਕੋਈ ਜ਼ੋਰ ਨਹੀਂ ਲੱਗਦਾ ਹੈਗਾ, ਨਾਲ ਹੀ ਲਾਲ ਬਟਨ ਆ ਨਾ, ਬਟਨ ਦੱਬ ਦਿਆ ਕਰੋ, ਉਹਦੇ ਪੈਸੇ ਨਹੀਂ ਪੈਂਦੇ, ਫ੍ਰੀ ਆ। ਚੰਗਾ, ਸਤਿ ਸ੍ਰੀ ਅਕਾਲ।